ਹਾਂਜੀ ਮਿੱਤਰੋ, ਕੀ ਹਾਲ ਚਾਲ? ਹੋਰ ਸਾਰੇ ਠੀਕ ਠਾਕ ਹੋ? I hope ਸਾਰੇ ਠੀਕ ਠਾਕ ਹੋਵੋਗੇ।
ਗੱਲਬਾਤ ਕੋਈ।
ਅੱਜ ਦਾ ਵਲੌਗ ਆਪਣਾ ਆ, ਆਪਾਂ ਲੱਭਣ ਜਾਣੀ ਆ ਅੱਜ ਸ਼ਬੀਲ, ਕਿਉਂਕਿ ਆਪਣੇ ਕਿਸੇ ਯਾਰ ਮਿੱਤਰ ਨੇ ਆਪਾਂ ਨੂੰ ਆ ਕੇ ਵੀਡੀਓ ਵਿਖਾਈ ਕਿ ਮੈਂ ਸ਼ਬੀਲ ਪੀ ਕੇ ਆਇਆ ਆ, ਤੇ ਆਪਾਂ ਨੂੰ ਬਹੁਤ ਫੀਲ ਹੋਇਆ ਕਿ ਆਪਾਂ ਨੂੰ ਨਾਲ ਨਹੀਂ ਲੈ ਕੇ ਗਿਆ, ਕਿਉਂਕਿ ਤੁਹਾਨੂੰ ਵੀ ਪਤਾ ਆਪਾਂ ਲੰਗਰ ਤਾਂ ਕੋਈ ਛੱਡਦੇ ਨਹੀਂਗੇ। ਤੇ ਬਾਈ ਨੇ ਆਪਾਂ ਨੂੰ ਲੋਕੇਸ਼ਨ ਨਹੀਂ ਦੱਸੀ, ਬਸ ਇਕੱਲੀ ਫੋਟੋ ਖਿੱਚ ਕੇ ਭੇਜੀ ਉਹਨੇ ਤੇ ਕਹਿੰਦਾ ਕਿ ਸ਼ਬੀਲ ਲੱਗੀ ਹੈ। ਬਾਈ ਨੇ ਵੀਡੀਓ ਆਪਾਂ ਨੂੰ ਭੇਜੀ, ਪਰ ਉਹਨੇ ਲੋਕੇਸ਼ਨ ਨਹੀਂ ਦੱਸੀ ਲੋਕੇਸ਼ਨ ਕਿਹੜੀ ਹੈ। ਤੇ ਆਪਾਂ ਹੁਣ ਮੋਹਾਲੀ ਦੇ ਅੰਦਰ ਅੰਦਰ, ਚੰਡੀਗੜ੍ਹ ਨਹੀਂ ਜਾਣਾ, ਮੋਹਾਲੀ ਦੇ ਅੰਦਰ ਅੰਦਰ, ਕਿਉਂਕਿ ਆਪਣੇ ਕੋਲੇ ਹੈਲਮਟ ਨਹੀਂ ਹੈਗੇਗੇ। ਆਪਾਂ ਮੋਹਾਲੀ ਦੇ ਅੰਦਰ ਅੰਦਰ ਜਾਵਾਂਗੇ ਬਾਈਕ ਤੇ ਆਪਣੀ ਤੇ, ਤੇ ਆਪਾਂ ਅੱਜ ਸ਼ਬੀਲ ਲੱਭ ਕੇ ਪੀ ਕੇ ਆਵਾਂਗੇ। ਲਓ ਜੀ ਮਿੱਤਰੋ, ਆਪਾਂ ਚੱਲ ਪਏ ਆ ਸ਼ਬੀਲ ਵੱਲ ਨੂੰ। ਆਪਣਾ ਅੱਜ ਦਾ ਮਿਸ਼ਨ ਆ, ਆਪਾਂ ਲੱਭਣੀ ਸ਼ਬੀਲ, ਤੇ ਆਪਾਂ ਅੱਜ ਪੀ ਕੇ ਹੀ ਜਾਣੀ ਹੈ ਸ਼ਬੀਲ। ਇਹ ਵੀ ਆਪਣੀ ਹੁਣ ਅੜੀ ਆ, ਜੇ ਅੱਜ ਨਾ ਮਿਲੀ ਤੇ ਆਪਾਂ ਪੂਰਾ ਦਿਨ ਏਦਾਂ ਹੀ ਘੁੰਮਣਾ ਆ ਸ਼ਬੀਲ ਦੇ ਪਿੱਛੇ, ਪਰ ਆਪਾਂ ਸ਼ਬੀਲ ਪੀ ਕੇ ਜਾਣੀ ਹੈ ਮਿੱਤਰੋ। ਹੁਣੇ ਆਪਾਂ ਜਾਣਾ ਆ ਸੋਹਾਣਾ ਸਾਹਿਬ ਗੁਰਦੁਆਰੇ ਵਾਲੀ ਸਾਈਡ, ਕਿਉਂਕਿ ਉੱਥੇ ਸ਼ਬੀਲ ਲੱਗਦੀ ਹੈ। ਪਹਿਲਾਂ ਉੱਥੇ ਜਾ ਕੇ ਚੈੱਕ ਕਰਨਾ ਕਿ ਅੱਜ ਸ਼ਬੀਲ ਲੱਗੀ ਨਹੀਂ ਲੱਗੀ। ਚਲੋ ਉੱਥੇ ਜਾ ਕੇ ਵੇਖਦੇ ਆ ਫਿਰ ਆਪਾਂ। ਗਾਇਸ, ਮੈਂ ਤੇ ਮੇਰਾ ਯਾਰ ਪਿਊਸ਼ ਦੋਵੇਂ ਜਣੇ ਸਿੰਘ ਸ਼ਹੀਦਾਂ ਗੁਰਦੁਆਰੇ ਸੋਹਾਣੇ ਸ਼ਬੀਲ ਪੀਣ ਆਏ ਸੀ ਅਸੀਂ, ਸ਼ਬੀਲ ਮਿਲੀ ਨਹੀਂ ਗੀ।
ਇਹ ਲੈ ਕੇ ਆਇਆ, ਕਹਿੰਦਾ ਸ਼ਬੀਲ ਬੁਲਾਉਂਗਾ, ਸ਼ਬੀਲ ਸਾਲੀ ਮਿਲੀ ਨਹੀਂ ਕਿਤੇ।
ਅਸੀਂ ਸਾਡਾ ਆਉਣਾ ਥੋੜਾ ਜਿਹਾ ਵੇਸਟ ਹੋ ਗਿਆ, ਪਰ ਮੁੰਡਿਓ ਦਿਲ ਨਹੀਂ ਛੱਡਣਾ। ਆਪਾਂ ਮੱਥਾ ਟੇਕ ਲਿਆ, ਗੁਰੂ ਦੇ ਦਰਸ਼ਨ ਕਰ ਲਏ ਆਪਾਂ, ਤੇ ਆਪਾਂ ਹੁਣ ਚੱਲੇ ਆ ਮੋਹਾਲੀ ਦੇ ਅੰਦਰ, ਆਪਾਂ ਲੱਭਾਂਗੇ ਸ਼ਬੀਲ। ਅੱਜ ਜਾਣਾ ਆ ਤੇ ਵਾਪਸ ਸ਼ਬੀਲ ਪੀ ਕੇ ਹੀ ਜਾਣਾ ਆ, ਜਿੱਥੋਂ ਮਰਜ਼ੀ ਪੀਣੀ ਪਵੇ, ਪਰ ਪੀ ਕੇ ਜਾਵਾਂਗੇ। ਪੂਰੇ ਮੋਹਾਲੀ 'ਚ ਅੱਜ ਆਪਾਂ ਟਰਾਈ ਕਰਾਂਗੇ ਸ਼ਬੀਲ ਕਿੱਥੇ ਲੱਗੀ ਹੈ। ਇੱਥੇ ਲੱਗੀ ਸੀ ਵੀਰੇ, ਉਹ ਖਤਮ ਹੋ ਗਈ ਹੈ ਸ਼ਬੀਲ। ਹੁਣ ਆਪਾਂ ਬਸ ਲੱਭਦੇ ਹਾਂ ਮੋਹਾਲੀ 'ਚ, ਰੱਬ ਸੁੱਖ ਰੱਖੇ, ਆਪਾਂ ਨੂੰ ਸ਼ਬੀਲ ਮਿਲ ਜਾਏ। ਪੀ ਕੇ ਜਾਣੀ ਹੈ ਮਿੱਤਰੋ ਸ਼ਬੀਲ, ਅੱਜ ਲੱਭਣੀ ਹੈ ਆਪਾਂ, ਕਿਸੇ ਵੀ ਹਾਲ 'ਚ ਲੱਭਣੀ ਹੈ ਸ਼ਬੀਲ ਅੱਜ ਸਾਡੀ ਹੋ ਗਈ ਮਿੱਤਰੋ। ਆਪਾਂ ਨੂੰ ਅੱਜ ਕਿਸੇ ਫਾਈਨਲੀ ਗਾਈਜ਼ ਆਪਾਂ ਨੂੰ ਸ਼ਬੀਲ ਮਿਲ ਗਈ ਹੈ, ਬਹੁਤ ਖੁਸ਼ੀ ਹੋ ਰਹੀ ਹੈ। ਆਏ ਹਾਏ, ਆਏ ਹਾਏ, ਆਏ ਹਾਏ,
ਮਿਲ ਗਈ ਸ਼ਬੀਲ ਫੇ ਆਪਾਂ ਟੋਲ ਦੇ ਢਲਾਂਦੇ ਕਹਿੰਦੇ
ਸ਼ਬੀਲ ਬਹੁਤ ਮੁਸ਼ਕਲ ਮਿਲੀ ਆਪਾਂ ਨੂੰ।
ਤੁਹਾਨੂੰ ਮਰਾਦਾ
ਮਿਲ ਗਈ ਸ਼ਬੀਲ ਮਿੱਤਰੋ, ਸ਼ਬੀਲ ਮਿਲ ਗਈ ਮਿੱਤਰੋ।
ਤੇ ਫੋਨ ਕੀਤੇ। ਹੈਲੋ,
ਬੜੇ ਚਿਰ ਤੋਂ ਆਪਾਂ ਟਰਾਈ ਕਰ ਰਹੇ ਸੀ ਮਿੱਤਰੋ, ਸ਼ਬੀਲ ਮਿਲ ਗਈ ਆਪਾਂ ਨੂੰ।
ਹਾਂ ਕਹਿੰਦਾ ਸ਼ਬੀਲ ਲੱਭ ਦੇ।
ਆਜੋ ਪੀਂਦੇ ਹਾਂ ਸ਼ਬੀਲ ਆਪਾਂ। ਵੀਰ ਮੇਰੇ ਸ਼ਬੀਲ ਆਈ ਹੈ। ਲਓ ਜੀ ਮਿੱਤਰੋ, ਆਜੋ ਪੀ ਲਓ ਸ਼ਬੀਲ। ਸ਼ਬੀਲ ਆਪਾਂ ਨੂੰ ਮਿਲ ਗਈ ਹੈ, ਬੜੀ ਮੁਸ਼ਕਲ ਮਿਲੀ ਹੈ ਇੰਨੀ ਗਰਮੀ ਦੇ ਵਿੱਚ। ਹੁਣ ਆਪਾਂ ਦੋ ਦੋ ਗਲਾਸ ਪੀ ਕੇ ਹੀ ਜਾਵਾਂਗੇ।
ਪਿਊਸ਼, ਪਵਾ ਲਾ ਇੱਕ ਇੱਕ ਗਲਾਸ ਹੋਰ।
ਮੇਰਾ ਤਾਂ ਦੂਜਾ।
ਦੂਜਾ ਵਾ? ਦੋ ਪੀ ਲਏ ਇੰਨੀ ਛੇਤੀ? ਸਿੱਧਾ ਹੀ ਅੰਦਰ ਸੱਟੀ ਗਿਆ। ਚਲੋ ਮੈਂ ਉਤਰ ਕੇ ਹੀ ਪਵਾਉਣਾ ਵਾ।
ਸਟੈਂਡ ਤੇ ਲਾ ਲਾ। ਹੈਲੋ।
ਆਇਓ ਜੀ ਹੋਰ। ਫਾਈਨਲੀ ਬਈ ਸ਼ਬੀਲ ਮਿਲ ਗਈ, ਪਰ ਬਹੁਤ ਮਜ਼ਾ ਆਇਆ ਪੀ ਕੇ ਸ਼ਬੀਲ। ਆਹ ਠੰਡ ਪੈ ਗਈ ਵੀਰੇ। ਲਓ ਜੀ ਮਿੱਤਰੋ, ਆਪਾਂ ਪੀ ਲਈ ਸ਼ਬੀਲ ਤੇ ਆਪਾਂ ਹੁਣ ਚੱਲੇ ਆ ਵਾਪਸ। ਆਪਣਾ ਮਿਸ਼ਨ ਸਕਸੈਸਫੁਲ ਹੋਇਆ। ਮੈਂ ਤੇ ਮੇਰਾ ਯਾਰ ਦੋਵੇਂ ਸ਼ਬੀਲ ਪੀ ਕੇ ਵਾਪਸ ਜਾ ਰਹੇ ਆ। ਬਹੁਤ ਮਜ਼ਾ ਆਇਆ। ਬੜੀ ਦੇਰ ਤੋਂ ਬਾਅਦ ਸਾਨੂੰ ਸ਼ਬੀਲ ਮਿਲੀ ਹੈ ਤੇ ਅਸੀਂ ਪੀਤੀ ਹੈ, ਅਸੀਂ ਬਹੁਤ ਖੁਸ਼ ਹਾਂ। ਚਲੋ ਪਰਮਾਤਮਾ ਦਾ ਸ਼ੁਕਰ ਹੈ ਆਪਾਂ ਨੂੰ ਜਲਦੀ ਮਿਲ ਗਈ, ਨਹੀਂ ਤਾਂ ਇਹ ਗਰਮੀ ਇੰਨੀ ਹੈ ਕਿ ਗਰਮੀ ਦੇ ਵਿੱਚ ਸਾਡਾ ਤਾਂ ਬੁਰਾ ਹਾਲ ਹੋ ਜਾਣਾ ਸੀਗਾ। ਸ਼ਬੀਲ ਦਾ ਤਾਂ ਪਤਾ ਨਹੀਂ ਸੀਗਾ, ਪਰ ਸਾਨੂੰ ਗਲੂਕੋਜ਼ ਜ਼ਰੂਰ ਲੱਗਣੇ ਸੀਗੇ।
ਤੇਰੀ ਆਵਾਜ਼ ਕੱਟ ਰਹੀ ਆ, ਤੇਰੀ ਆਵਾਜ਼ ਕੱਟ ਰਹੀ ਆ,
ਤੇ ਆਪਾਂ ਪਹੁੰਚ ਗਏ ਹਾਂ ਸੋਹਾਣਾ ਸਾਹਿਬ। ਹੁਣ ਆਪਾਂ ਵਾਪਸ ਚੱਲੇ ਹਾਂ ਆਪਦੇ ਫਲੈਟ ਵੱਲ।
ਤੇਰੀ ਆਵਾਜ਼ ਕੱਟ ਰਹੀ ਆ।
ਬੜਾ ਬੜਾ ਧੰਨਵਾਦ ਵੀਰੋ, thank you. ਇੱਦਾਂ ਹੀ ਆਪਣੇ ਨਾਲ ਬਣੇ ਰਹੋ, ਆਪਾਂ ਨਵੀਂ ਨਵੀਂ ਵੀਡੀਓ ਪਾਉਂਦੇ ਰਹਾਂਗੇ। ਧੰਨਵਾਦ ਜੀ।
ਹਾਂ।